ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੋਸ਼ਲ ਮੀਡੀਆ ਤੇ ਦੇਖਣ ਵਾਲੀਆਂ ਸਿੱਖ ਸੰਗਤਾਂ, ਸਮਾਜ ਸੇਵੀ ਲੋਕ ਜਿੰਨੇ ਵੀ ਹੈਗੇ ਆ, ਅੱਜ ਬੇਨਤੀ ਕਰਨ ਲੱਗੇ ਆ ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਤੋਂ। ਆਹ ਪਰਿਵਾਰ ਹੈ, ਇਹ ਔਰਤ ਦਾ ਪਤੀ ਨਹੀਂ ਹੈਗਾ ਗਾ, ਉਹ ਸੁਰਗਵਾਸ ਹੋਇਆ ਵਾ। ਆ ਇਹਨਾਂ ਦਾ ਮਕਾਨ ਹੈ। ਅੱਜ ਚਾਰ ਘੰਟੇ ਪੂਰਾ ਇੰਨਾ ਕੁ ਮੀਂਹ ਪਿਆ ਕਿ ਬਹੁਤ ਹਾਲਤ ਜਿਹੜੀ ਇੰਨੀ ਨਾਜ਼ੁਕ ਹੋਈ ਪਈ ਹੈ, ਇਹ ਡਿੱਗੂ ਡਿੱਗੂ ਕਰਦਾ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਸਮਾਜ ਸੇਵੀ ਜਿੰਨੇ ਵੀ ਭੈਣ ਭਾਈ ਹੈਗੇ ਆ, ਉਹ ਜੇ ਇਸ ਗਰੀਬ ਪਰਿਵਾਰ ਦੀ ਮਦਦ ਕਰ ਸਕਦੇ ਆ ਤਾਂ ਉਹ ਜ਼ਰੂਰ ਇਸ ਚੀਜ਼ ਬਾਰੇ ਹੰਭਲਾ ਮਾਰਨ। ਇੱਧਰੋਂ ਸਾਰਾ ਦਿਖਾਓ, ਇੱਧਰਲੇ ਪਾਸੋਂ ਸਾਰਾ ਡਿੱਗਣ ਡਿੱਗਣ ਵਾਲੀ ਹੈ, ਸਮਝੋ ਕੰਧ ਪੂਰੀ ਦੱਬ ਚੁੱਕੀ ਆ।
ਕੱਪੜੇ ਕੁੱਪੜੇ ਬਾਹਰ।
ਸਮਾਨ ਇਹਨਾਂ ਦਾ ਆਣ ਕੇ ਅਸੀਂ ਕਿਹਾ ਬਾਹਰ ਕੱਢੋ ਇਹਨੂੰ ਸਮਾਨ ਨੂੰ, ਕਿਸੇ ਟਾਈਮ ਵੀ ਇਹ ਮਕਾਨ ਹੈ ਜਿਹੜਾ ਡਿੱਗ ਸਕਦਾ ਹੈ। ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਤੇ ਇਸ ਪਰਿਵਾਰ ਦੀ, ਗਰੀਬ ਦੀ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਕਿ ਇਹ ਆਪਦਾ ਛੋਟਾ ਜਿਹਾ ਮਕਾਨ ਬਣਾ ਕੇ ਆਪਦਾ ਰਹਿਣ ਬਸੇਰਾ ਤੇ ਆਪਦਾ ਇਹ ਕਰ ਸਕਣ ਜੀ। ਆਹ ਦੇਖੋ, ਇਸ ਤਰ੍ਹਾਂ ਅੰਦਰੋਂ ਬਹੁਤ ਹੀ ਹਾਲਾਤ ਹੈ ਜਿਹੜੇ ਉਹ ਨਾਜ਼ੁਕ ਹੋਏ ਪਏ ਆ, ਡਿੱਗੂ ਡਿੱਗੂ ਕਰ ਰਿਹਾ। ਤੇ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਆ, ਸਮਾਜ ਸੇਵੀ ਜਥੇਬੰਦੀਆਂ ਨੂੰ ਬੇਨਤੀ ਆ ਕਿ ਜੋ ਵੀ ਚੂਨ ਪੂਨ ਕੋਈ ਕਰ ਸਕਦੇ ਆ ਕਰਕੇ, ਇਹਨਾਂ ਦਾ ਅਕਾਊਂਟ ਨੰਬਰ ਵਗੈਰਾ ਹੈਗਾ ਜਿਹੜਾ ਅਸੀਂ ਉਹ ਪਾ ਦਿਆਂਗੇ ਉੱਪਰ ਉਹਦੇ। ਤੇ ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਇਹ ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਦੀ ਇਹ ਵਸਨੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।